ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Kiratpur Sahib Khabarsar। ਇਹ ਤਸਵੀਰਾਂ ਕੀਰਤਪੁਰ ਸਾਹਿਬ ਆਨੰਦਪੁਰ ਸਾਹਿਬ ਮੁੱਖ ਮਾਰਗ ਦੀਆਂ ਹਨ, ਜਿੱਥੇ ਪਿੰਡ ਬਡਲ ਦੇ ਨਜ਼ਦੀਕ ਸੜਕ ਦੇ ਵਿੱਚ ਪਏ ਵੱਡੇ ਵੱਡੇ ਖੱਡਿਆਂ ਕਾਰਨ ਇੱਕ ਮੋਟਰਸਾਈਕਲ ਸਵਾਰ ਨੌਜਵਾਨ ਸੜਕ ਦੇ ਖੱਡੇ ਵਿੱਚ ਵੱਜਣ ਕਾਰਨ ਡਿੱਗ ਗਿਆ, ਜਿਸ ਦੇ ਕਾਫੀ ਸੱਟਾਂ ਲੱਗੀਆਂ। ਇਸ ਦੌਰਾਨ ਕੀਰਤਪੁਰ ਸਾਹਿਬ ਵੱਲੋਂ ਆਨੰਦਪੁਰ ਸਾਹਿਬ ਵੱਲ ਨੂੰ ਜਾ ਰਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਭਾਈ ਅਮਰਜੀਤ ਸਿੰਘ ਚਾਵਲਾ ਮੌਕੇ ਤੇ ਆਪਣੇ ਸਾਥੀਆਂ ਸਮੇਤ ਖੜ੍ਹ ਗਏ, ਜਿਨ੍ਹਾਂ ਵੱਲੋਂ ਮੌਕੇ ਤੇ ਡਾਕਟਰ ਨੂੰ ਬੁਲਾ ਕੇ ਉਕਤ ਨੌਜਵਾਨ ਦੇ ਮੱਲ੍ਹਮ ਪੱਟੀ ਕਰਵਾਈ। ਇਸ ਮੌਕੇ ਉਹਨਾਂ ਸੂਬਾ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧਦਿਆਂ ਕਿਹਾ ਕਿ ਸੜਕ ਦੇ ਹਾਲਾਤ ਬਹੁਤ ਤਰਸਯੋਗ ਬਣੇ ਹੋਏ ਹਨ। ਉਹਨਾਂ ਕਿਹਾ ਕਿ ਇੱਕ ਪਾਸੇ ਤਾਂ ਸੂਬਾ ਸਰਕਾਰ ਆਨੰਦਪੁਰ ਸਾਹਿਬ ਦੇ ਵਿੱਚ ਸ਼ਤਾਬਦੀ ਮਨਾਉਣ ਦੀਆਂ ਗੱਲਾਂ ਕਰ ਰਹੀ ਹੈ ਅਤੇ ਦੂਜੇ ਪਾਸੇ ਸੜਕਾਂ ਦੇ ਹਾਲਾਤ ਬਹੁਤ ਤਰਸਯੋਗ ਬਣੇ ਪਏ ਹਨ। ਉਹਨਾਂ ਕਿਹਾ ਕਿ ਬਾਰਾਂ ਤਰੀਕ ਦਿਨ ਐਤਵਾਰ ਤੋਂ ਨਗਰ ਕੀਰਤਨ ਆਉਣੇ ਸ਼ੁਰੂ ਹੋ ਚੁੱਕੇ ਹਨ, ਪਰ ਸੜਕਾਂ ਦੇ ਹਾਲਾਤ ਬਹੁਤ ਹੀ ਮਾੜੇ ਹਨ। ਉਹਨਾਂ ਕਿਹਾ ਕਿ ਸੂਬਾ ਸਰਕਾਰ ਵੱਡੇ ਵੱਡੇ ਦਾਅਵੇ ਕਰਦੀ ਹੈ, ਪਰ ਹਰ ਤਰ੍ਹਾਂ ਨਾਲ ਇਹ ਦਾਅਵੇ ਖੋਖਲੇ ਸਾਬਤ ਹੋ ਰਹੇ ਹਨ। ਆਓ ਤੁਹਾਨੂੰ ਵੀ ਦਿਖਾਉਂਦੇ ਹਾਂ ਇਸ ਮੌਕੇ ਦੀਆਂ ਤਸਵੀਰਾਂ ਅਤੇ ਕੀ ਕੁਝ ਕਿਹਾ ਸ਼੍ਰੋਮਣੀ ਕਮੇਟੀ ਮੈਂਬਰ ਭਾਈ ਅਮਰਜੀਤ ਸਿੰਘ ਚਾਵਲਾ ਨੇ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਸੜਕਾਂ ਦੇ ਵੱਡੇ ਵੱਡੇ ਟੋਏ ਆ, ਕੀ ਕਹਿਣਾ ਚਾਹੁੰਦੇ ਜੀ? ਧਾਰਮਿਕ ਸਮਾਗਮ ਵੀ ਆ ਗਏ ਬੜੀ
ਤੁਹਾਡੇ ਸਾਹਮਣੇ ਵੀ ਇੱਕ ਜਿਹੜਾ ਹਾਦਸਾ ਤੁਹਾਡੇ ਵਾਪਰਿਆ ਹੈ।
ਦੇਖੋ, ਇਹ ਬਹੁਤ ਵੱਡੀ ਘਟਨਾ ਸਾਡੇ ਸਾਹਮਣੇ ਵਾਪਰੀ ਹੈ। ਅਸੀਂ ਕੁਦਰ ਅਸੀਂ ਸਾਰੇ ਕੁਦਰਤੀ ਇੱਥੇ ਲੰਘ ਰਹੇ ਸੀ ਤੇ ਇੱਕ ਨੌਜਵਾਨ ਬਿਲਕੁਲ ਹੀ ਮੇਰੇ ਹਿਸਾਬ ਨਾਲ ਪੱਚੀ ਛੱਬੀ ਸਤਾਈ ਸਾਲ ਦਾ ਨੌਜਵਾਨ ਹੋਣਾ, ਉਹ ਕਿਵੇਂ ਟੋਏ ਦੇ ਵਿੱਚੋਂ ਉਹਦੇ ਮੋਟਰਸਾਈਕਲ ਦੀਆਂ ਤਿੰਨ ਬਾਰੀਆਂ ਪਈਆਂ। ਉਹਨੂੰ ਵਾਹਿਗੁਰੂ ਨੇ, ਪਰਮੇਸ਼ਰ ਨੇ ਰੱਖ ਲਿਆ ਮੁੰਡੇ ਨੂੰ, ਪਰ ਬ- ਬਚਣ ਵਾਲੀ ਕੋਈ ਹਾਲਤ ਨਹੀਂ ਸੀ। ਸਾਨੂੰ ਤਾਂ ਸੀ ਮੁੰਡਾ ਖਤਮ ਹੋ ਗਿਆ, ਉਹ ਸਿੱਧਾ ਪੈ ਗਿਆ ਡਿੱਗਦਾ ਮੋਟਰਸਾਈਕਲ ਤੇ। ਇੰਨੇ ਡੂੰਘੇ ਟੋਏ ਇਹ ਸੜਕ ਦੇ ਤੁਹਾਡੇ ਸਾਹਮਣੇ ਆ, ਤੁਸੀਂ ਸਾਰੀ ਪ੍ਰੈਸ ਇਸ ਚੀਜ਼ ਨੂੰ ਵੇਖ ਰਹੀ ਆ ਵੀ ਕੀ ਹਾਲਤ ਆ। ਇਸ ਬਾਰੇ ਪਹਿਲਾਂ ਸਰਕਾਰ ਦੇ ਹੜ੍ਹਾਂ ਵਾਲੇ ਇਹ ਗੱਲ ਕਹੀ ਕਿ ਹੜ੍ਹ ਆਏ ਆ, ਮੀਂਹ ਆ ਰਿਹਾ, ਬਰਸਾਤਾਂ ਹੈ, ਸੜਕਾਂ ਤਾਂ ਨਹੀਂ ਬਣ ਰਹੀਆਂ। ਨਾ ਤਾਂ ਇਹਨਾਂ ਨੇ ਹੜ੍ਹਾਂ ਵਿੱਚ ਕੁਝ ਕੀਤਾ ਵੀ ਲੋਕਾਂ ਦੀ ਕੋਈ ਹੜ੍ਹਾਂ 'ਚ ਮਦਦ ਕਰਤੀ ਬੜੀ ਵੱਡੀ, ਬੜਾ ਕੁਝ ਇਹਨਾਂ ਨੇ ਜਿਹੜੇ ਉਲਟਾ ਜਿਹੜੇ ਪੈਸੇ ਕੇਂਦਰ ਸਰਕਾਰ ਨੇ ਦੇਣੇ ਸੀ ਉਹ ਵੀ ਖਾਧੀ ਪੀਤੀ ਪਹਿਲਾਂ ਹੀ ਫਿਰਦੇ ਆ। ਤੇ ਹੁਣ ਪੰਜਾਬ ਦੇ ਵਿੱਚ ਉਹਨਾਂ ਨੇ ਉਹ ਵੀ ਚੁਕਾ ਦੇ, ਟੋਲ ਟੈਕਸ ਵੀ ਚੁਕਾ ਦੇ, ਉਹਦੇ ਨਾਲ ਸੜਕਾਂ ਦੀ ਕੋਈ ਸਾਰ ਨਹੀਂ। ਆਹ ਅੱਜ ਇੱਕ ਬਹੁਤ ਸੋਹਣਾ ਮੁੰਡਾ ਨੌਜਵਾਨ, ਬਹੁਤ ਮਤਲਬ ਕਿ ਵੀ ਪਰਿਵਾਰ ਦਾ, ਅੱਜ ਰੱਬ ਨੇ ਮਹਾਰਾਜ ਨੇ ਉਹਨੂੰ ਰੱਖ ਲਿਆ, ਨਹੀਂ ਤਾਂ ਉਹ ਕਾਂਗੜੇ ਤੋਂ ਆਇਆ, ਉਹ ਮੋਟਰਸਾਈਕਲ ਤੋਂ ਕਾਂਗੜੇ ਜਾ ਰਿਹਾ ਸੀ ਮੁੰਡਾ, ਤੇ ਉਹਨੂੰ ਆ ਤੁਸੀਂ ਸਾਰੇ ਆ ਜਿੰਨੇ ਖੜੇ ਬੰਦੇ, ਇਹਨਾਂ ਨੇ ਭੱਜ ਕੇ ਵਿਚਾਰੇ ਨੂੰ ਸਾਂਭਿਆ। ਬਾਬਾ ਖੜਕ ਸਿੰਘ ਬੈਠੇ ਸੀ, ਉਹਨਾਂ ਦੇ ਕੋਲ ਲਿਆਂਦਾ ਚੱਕ ਕੇ ਤੇ ਲਿਆ ਕੇ ਉਹਨੂੰ ਵਿਚਾਰੇ ਦੀ ਮਾੜੀ ਮੋਟੀ, ਡਾਕਟਰ ਸਾਹਿਬ ਆ ਗਏ ਜਿਹੜੇ ਉਹਦੀ ਪੱਟੀ ਪੁੱਟੀ ਕਰ ਰਹੇ ਆ। ਬਹੁਤ ਮੰਦੇ ਹਾਲ ਆ ਇਹ ਸੜਕਾਂ ਦੇ, ਤੁਸੀਂ ਦਿਖਾਓ, ਪਤਾ ਲੱਗੇ ਸਰਕਾਰ ਨੂੰ ਸਰਕਾਰ ਕਰ ਕੀ ਰਹੀ ਆ। ਇੱਥੇ ਭਗਵੰਤ ਮਾਨ ਆਇਆ, ਮੁੱਖ ਮੰਤਰੀ ਆਇਆ, ਕੀ ਹੋਇਆ, ਕੀ ਕਰਕੇ ਗਿਆ ਉਹ? ਕੁਛ ਵੀ ਨਹੀਂ। ਇੱਥੇ ਉਦਘਾਟਨ ਕਰ ਗਿਆ, ਉਹ ਟੈਕਸਾਂ ਵਾਲੀ ਸੜਕ ਦਾ ਉਦਘਾਟਨ ਕਰ ਗਿਆ, ਚੰਗੀ ਭਲੀ ਸੜਕ ਸੀ ਉਹ, ਜੇ ਨਾ ਵੀ ਬਣਦੀ ਸਰਦਾ ਸੀ। ਪਰ ਜੇ ਕਰਨਾ ਤੇ ਜਿੱਥੇ ਲੋੜ ਆ ਉੱਥੇ ਤਾਂ ਕਰੋ। ਆ ਏਡੇ ਡੂੰਘੇ ਟੋਏ, ਮੇਰਾ ਖਿਆਲ ਢਾਈ ਢਾਈ ਫੁੱਟ ਡੂੰਘਾ ਟੋਆ ਹੋਣਾ। ਮੋਟਰਸਾਈਕਲ ਵਾਲਾ ਬੰਦਾ ਭੋਲ ਤੁਰਿਆ ਆਉਂਦਾ, ਉਹ ਸਿੱਧਾ ਟੋਏ ਦੇ ਵਿੱਚ ਜਾਂਦਾ, ਉਹ ਵਿੱਚ ਚੜੇਗਾ ਮੁੰਡਾ, ਐ ਬਾਜ਼ੀਆਂ ਖਾ ਗਿਆ। ਐਡੀ ਮੰਦੀ ਹਾਲਤ ਸਰਕਾਰ ਦੀ, ਐਡੀ ਬੇਈਮਾਨ ਸਰਕਾਰ, ਲੋਕਾਂ ਦੇ ਨੌਜਵਾਨ ਪੁੱਤ ਮਰਨ ਵਾਲੇ ਹੋਏ ਪਏ ਆ। ਲੇਕਿਨ ਸਰਕਾਰ ਦਾ ਖਾਲਸਾ ਕਾਲਜ ਦੇ ਸਾਹਮਣੇ ਵੇਖੋ ਜਾ ਕੇ ਕੀ ਹਾਲਤ ਹੈ। ਤੁਸੀਂ ਤਖਤ ਸਾਹਿਬ ਦੇ ਸਾਹਮਣੇ, ਬੱਸ ਸਟੈਂਡ ਦੇ ਸਾਹਮਣੇ ਹਾਲਤ ਕੀ ਆ। ਫਿਰ ਉੱਤੇ ਸਾਢੇ ਤਿੰਨ ਸੌ ਸਾਲਾ ਆ ਰਿਹਾ। ਸਾਨੂੰ ਯਾਦ ਹੈ ਉੱਨੀ ਸੌ ਨੜਿਨਵੇਂ ਦੇ ਵਿੱਚ ਖਾਲਸਾ ਪੰਥ ਦੀ ਸ਼ਤਾਬਦੀ ਆਈ ਜਨਮ ਦਿਨ ਦੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸੜਕਾਂ ਚੌੜੀਆਂ ਕੀਤੀਆਂ, ਐਡੀਆਂ ਕਮਾਲ ਦੀਆਂ ਸੜਕਾਂ ਬਣਾਈਆਂ, ਸਾਰੀਆਂ ਪਹਾੜੀਆਂ ਪੂੜੀਆਂ ਚੀਰ ਕੇ ਬੜੇ ਟਾਈਮ ਸੇ ਸਾਰਾ ਕੁਝ ਕੀਤਾ। ਸਾਢੇ ਤਿੰਨ ਸੌ ਸਾਲ ਆਇਆ ਸ੍ਰੀ ਅਨੰਦਪੁਰ ਸਾਹਿਬ ਦਾ, ਇਹ ਸੜਕਾਂ ਐ ਨਵੀਆਂ ਬਣਾ ਕੇ ਰੱਖਤੀਆਂ ਦੁਬਾਰਾ ਸਾਰੀ, ਉਹਨਾਂ ਤੇ ਜੋ ਪ੍ਰੀਮਿਕਸ ਵਗੈਰਾ ਪਾ ਕੇ ਜੋ ਕੁਝ ਪਾਉਂਦੇ ਆ, ਉਹ ਐ ਨਵੀਆਂ ਸੜਕਾਂ ਕਰਕੇ ਰੱਖਤੀਆਂ ਵੀ ਸ਼ਤਾਬਦੀ ਆ ਰਹੀ ਆ। ਦੋ ਦੋ ਢਾਈ ਢਾਈ ਮਹੀਨੇ ਪਹਿਲਾਂ ਕੰਮ ਤਿਆਰ ਹੋ ਗਏ, ਹੁਣ ਸਿਰ ਤੇ ਸ਼ਤਾਬਦੀ ਆਈ ਆ, ਮਹੀਨਾ ਇੱਕ ਵੀ ਨਹੀਂ ਰਹਿ ਗਿਆ। ਨਗਰ ਕੀਰਤਨ ਐਤਵਾਰ ਤੋਂ ਬੜੀ ਵੱਡੀ ਗਿਣਤੀ, ਤਿੰਨ ਨਗਰ ਕੀਰਤਨ ਐਤਵਾਰ ਨੂੰ ਆ ਰਹੇ ਆ। ਦੱਸੋ ਇਹਨਾਂ ਰਾਹਾਂ ਤੋਂ, ਉਹ ਤੁਸੀਂ ਦੇਖੋ ਦੋਰਾਹੇ ਵਾਲੀ ਸੜਕ, ਦੋਰਾਹੇ ਦੇ ਫਾਟਕ ਵਾਲੀ ਕੀ ਹਾਲਤ ਆ। ਇੰਨੇ ਵੱਡੇ ਟੋਏ, ਚਾਰ ਚਾਰ ਫੁੱਟ ਡੂੰਘੇ ਟੋਏ ਉੱਥੇ ਪਏ ਹੋਏ ਆ। ਉਹ ਨਗਰ ਕੀਰਤਨਾਂ ਨੇ ਫਿਰੋਜ਼ਪੁਰ ਤੋਂ, ਫਰੀਦਕੋਟ ਤੋਂ, ਮੋਗੇ ਤੋਂ ਬਾਰਾਂ ਤਰੀਕ ਨੂੰ ਨਗਰ ਕੀਰਤਨ ਆ ਰਹੇ ਆ। ਉਹ ਕਿਹੜੇ ਰਾਹ ਪੈਣਗੇ ਵਿਚਾਰੇ, ਕਿੱਧਰ ਜਾਣਗੇ ਦੱਸੋ ਲੋਕ? ਐਡੀ ਮੰਦੀ ਹਾਲਤ ਸਰਕਾਰ ਨੂੰ ਕੋਈ ਹੈ? ਅਸੀਂ ਵੱਖਰਾ ਬਣਾਵਾਂਗੇ ਜੀ ਸ਼ਤਾਬਦੀ ਦਾ ਦਿਹਾੜਾ, ਅਸੀਂ ਵਿਧਾਨ ਸਭਾ ਸੈਸ਼ਨ ਇੱਥੇ ਬਣਾਵਾਂਗੇ। ਦੱਸੋ ਇੱਥੇ ਸੈਸ਼ਨ ਇਹ ਮਨਾਉਂਦੇ ਫਿਰਦੇ ਆ, ਅਸੀਂ ਸ਼ਤਾਬਦੀਆਂ ਮਨਾਉਂਦੇ ਫਿਰਦੇ ਆ, ਸ਼ਹੀਦੀ ਸ਼ਤਾਬਦੀ, ਇਹ ਵਿਧਾਨ ਸਭਾ ਦਾ ਸੈਸ਼ਨ ਇੱਥੇ ਕਰਦੇ ਫਿਰਦੇ, ਕਿਆ ਬਾਤ ਹੈ। ਇਹ ਨਵੀਂ ਪਿਰਤਾ ਪਾਉਂਦੇ ਫਿਰਦੇ ਆ। ਸੋ ਮੈਂ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਅਕਲ ਕਰੇ ਥੋੜ੍ਹੀ ਬਹੁਤ, ਜਿਹੜੇ ਹੋਣ ਵਾਲੇ ਕੰਮ ਉਧਰ ਧਿਆਨ ਦੇ। ਟੈਂਡਰ ਹੋ ਗਏ ਜੀ, ਇੰਨੇ ਕਰੋੜ ਦੇ ਹੋ ਗਏ ਜੀ। ਲੋਕ ਬਹੁਤ ਇਸ ਲੰਘ ਕੇ ਗਏ ਆ, ਲੋਕ ਇੱਕ ਨੇ ਕਾਰ ਰੋਕ ਕੇ ਆਖਿਆ ਵੱਡੀਆਂ ਵੱਡੀਆਂ ਫੋਟੋਆਂ ਦੇ ਪੋਸਟਰ ਪਾਓ, ਸਰਕਾਰ ਨੂੰ ਚੇਤੇ ਕਰਾਓ, ਇੱਥੇ ਹੁਣ ਬੰਦਾ ਬੋਲ ਕੇ ਗਿਆ। ਇਹ ਜ਼ਿੰਮੇਵਾਰੀ ਸਾਡੀ, ਅਸੀਂ ਪਹਿਰੇਦਾਰੀ ਕਰਦੇ ਹਾਂ ਤਾਂ ਇੱਥੇ ਖੜ੍ਹੇ ਹਾਂ। ਅਸੀਂ ਕਹਿੰਦੇ ਹਾਂ ਕਿ ਸਰਕਾਰ, ਇਹ ਬੜਾ ਵੱਡਾ ਇਤਿਹਾਸਕ ਮੌਕਾ, ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ ਸੀਸ ਇਸ ਧਰਤੀ ਤੋਂ ਇਸੇ ਛੜਕੇ ਗਿਆ, ਜਿੱਥੇ ਖੜ੍ਹੇ ਆ ਉਹ ਥਾਂ ਇੱਥੇ ਮੌਜੂਦ ਹੈ। ਅੱਜ ਅਸੀਂ ਉਹਦੀ ਕਾਰ ਸੇਵਾ ਦੇਖਣ ਵਾਸਤੇ ਆਏ ਸੀ, ਲੇਕਿਨ ਇਹ ਬਹੁਤ ਵੱਡੀ ਘਟਨਾ ਸਾਡੇ ਸਾਰਿਆਂ ਦੇ ਸਾਹਮਣੇ ਵਾਪਰੀ।